ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਹੈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਹੁਕਮ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ, ਜੋ ਇਸ ਅਸਥਾਨ ਦੇ ਉੱਤੇ ਬੜੀਆਂ ਵੱਡੀਆਂ ਸੇਵਾਵਾਂ ਨਿਭਾ ਕੇ ਗਏ ਨੇ, ਉਹ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਪਾਂ ਇਕੱਠੇ ਹੋਏ ਹਾਂ। ਜੇ ਬਾਬਾ ਮਹਿੰਦਰ ਸਿੰਘ ਜੀ ਦੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਹਾਂ ਕਿ ਉਹ ਪੰਥ ਪ੍ਰਸਤ ਸਨ। ਜਦੋਂ ਵੀ ਕੋਈ ਪੰਥਕ ਮਸਲਾ ਆਉਂਦਾ ਸੀ, ਕੋਈ ਪੰਥਕ ਇਕੱਠ ਹੁੰਦਾ ਸੀ, ਚਾਹੇ ਉਹ ਰਾਜਸਥਾਨ ਦੇ ਵਿੱਚ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਹੋਵੇ, ਤੇ ਬਾਬਾ ਮਹਿੰਦਰ ਸਿੰਘ ਜੀ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਦਿਸਦੇ ਸੀ। ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਜਦੋਂ ਵੀ ਕੋਈ ਪੰਥਕ ਮਸਲਾ ਹੁੰਦਾ ਸੀ, ਉਹ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਪਹੁੰਚਦੇ ਸੀ ਤੇ ਉਹਨਾਂ ਦੀ ਰਾਏ ਬਹੁਤ ਵਜ਼ਨੀ ਹੁੰਦੀ ਸੀ, ਜਿਹੜੀ ਉਹਨਾਂ ਦੀ ਸ਼ਖਸੀਅਤ ਬਾਰੇ ਜਾਣਕਾਰੀ ਦਿੰਦੀ ਸੀ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ, ਜਿਸ ਦੀ ਇਹ ਛਾਉਣੀ ਹੈ ਔਰ ਬੜੀ ਇਤਿਹਾਸਕ ਥਾਂ ਹੈ, ਇਹ ਉਹ ਧਰਤੀ ਹੈ ਜਿੱਥੇ ਸ਼ਹੀਦਾਂ ਨੇ ਆਪਣਾ ਬਸੇਰਾ ਕੀਤਾ ਸੀ ਤੇ ਜਿੱਥੇ ਸ਼ਹੀਦੀਆਂ ਦੇਣ ਵਾਲੇ ਬਸੇਰਾ ਕਰਦੇ ਆ, ਉੱਥੇ ਉਹ ਖਾ ਪੀ ਕੇ ਡੰਗ ਨਹੀਂ ਟਪਾਉਂਦੇ ਹੁੰਦੇ। ਉੱਥੇ ਉਹ ਭਜਨ ਕਰਦੇ ਆ, ਸਿਮਰਨ ਕਰਦੇ ਆ, ਬੰਦਗੀ ਕਰਦੇ। ਔਰ ਭਜਨ ਬੰਦਗੀ ਵਾਲੀਆਂ ਰੂਹਾਂ ਹੀ ਜਿਹੜੀਆਂ ਨੇ, ਉਹ ਸ਼ਹਾਦਤ ਕਰਨ ਦੇ ਲਈ ਤਿਆਰ, ਸ਼ਹਾਦਤ ਦੇਣ ਲਈ ਤਿਆਰ ਹੋਣਗੇ। ਇਹ ਗੱਲ ਚੇਤੇ ਰੱਖਣਾ। ਖਾ ਪੀ ਕੇ ਸੌਂ ਕੇ ਸਮਾਂ ਗੁਜ਼ਾਰਨ ਵਾਲੇ ਕਦੇ ਸ਼ਹਾਦਤ ਵਾਲੇ ਪਾਸੇ ਨਹੀਂ ਤੁਰਿਆ ਕਰਦੇ। ਭਜਨ ਬੰਦਗੀ, ਸੇਵਾ ਸਿਮਰਨ ਤੇ ਨਿਰਛਲਤਾ ਦੇ ਨਾਲ ਜ਼ਿੰਦਗੀ ਜਿਉਣ ਵਾਲੇ ਹੀ ਸ਼ਹੀਦੀ ਜਜ਼ਬਾ ਰੱਖਦੇ ਨੇ। ਤੇ ਇਹ ਉਹਨਾਂ ਸੂਰਬੀਰ ਯੋਧਿਆਂ ਦੀ ਧਰਤੀ ਹੈ ਬੁੱਢਾ ਜੋਹੜ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਬੁੱਢਾ ਜੋਹੜ ਸਾਹਿਬ ਕਹਿੰਦੇ ਹਾਂ।
ਬਾਬਾ ਮਹਿੰਦਰ ਸਿੰਘ ਜੀ ਕੇਵਲ ਪੰਥਕ ਕਾਰਜਾਂ ਦੇ ਵਿੱਚ ਹੀ ਗਤੀਸ਼ੀਲ ਨਹੀਂ ਸੀ ਰਹਿੰਦੇ, ਉਹ ਇਸ ਅਸਥਾਨ ਨੂੰ ਡਿਵੈਲਪ ਕਰਨ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੈ ਉਹ ਆਪਣਾ ਸਮਾਂ ਜਿਹੜਾ ਬਤੀਤ ਕਰਦੇ ਸੀ, ਯੋਗਦਾਨ ਪਾਉਂਦੇ ਸੀ। ਉਹਨਾਂ ਦੀ ਇਹ ਖੂਬੀ ਸੀ ਕਿ ਉਹ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਸੀ ਉਹ ਕਦਮ ਬਾ ਕਦਮ ਜਿਹੜਾ ਹੈ ਉਹ ਤੁਰਦੇ ਸੀ। ਇਹੀ ਕਾਰਨ ਹੈ ਕਿ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਨੇ ਉਹਨਾਂ ਸਾਥੀਆਂ ਦੇ ਨਾਂ ਜਿਹੜੇ ਨੇ ਉਹ ਆਪਣੇ ਮੁਖਾਰਬਿੰਦ ਤੋਂ ਲਏ ਨੇ, ਜਿਨ੍ਹਾਂ ਨੇ ਬਾਬਾ ਮਹਿੰਦਰ ਸਿੰਘ ਜੀ ਦੀਆਂ ਬਾਹਾਂ ਬਣ ਕੇ ਜਿਹੜਾ ਸੀ ਇਸ ਅਸਥਾਨ ਦੇ ਲਈ ਜਿਹੜਾ ਸੀ ਉਹ ਕਾਰਜ ਕੀਤਾ। ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੇ ਸਾਥੀਆਂ ਨੂੰ ਵੀ ਯਾਦ ਕੀਤਾ ਗਿਆ। ਅੱਜ ਲੋੜ ਹੈ ਐਸੇ ਪੰਥ ਪ੍ਰਸਤਾਂ ਦੀ। ਤੇ ਪੰਥ ਪ੍ਰਸਤੀ ਜਿਹੜੀ ਹੈ ਉਹ ਐਵੇਂ ਨਹੀਂ ਹੁੰਦੀ। ਪੰਥ ਪ੍ਰਸਤੀ ਜਿਹੜੀ ਹੈ ਉਹ ਬਾਣੀ ਤੇ ਬਾਣੇ ਚੋਂ ਨਿਕਲਦੀ। ਅੱਜ ਜੇ ਅਸੀਂ ਇਹ ਮਹਿਸੂਸ ਕਰਦੇ ਹਾਂ ਨਾ ਕਿ ਕੌਮ ਦੇ ਅੰਦਰੋਂ ਪੰਥ ਪ੍ਰਸਤੀ ਘਟ ਗਈ ਹੈ, ਤੇ ਉਹਦੀ ਵਜ੍ਹਾ ਹੈ ਕਿ ਅਸੀਂ ਬਾਣੀ ਤੇ ਬਾਣੇ ਦੇ ਨਾਲੋਂ ਆਪਣੀ ਦੂਰੀ ਬਣਾ ਲਈ। ਜਿੰਨਾ ਚਿਰ ਬਾਣੀ ਤੇ ਬਾਣੇ ਦੇ ਨਾਲੋਂ ਦੂਰੀ ਰਹੇਗੀ, ਓਨਾ ਚਿਰ ਪੰਥ ਪ੍ਰਸਤੀ ਦਾ ਜਜ਼ਬਾ ਜਿਹੜਾ ਹੈ ਉਹ ਕੋਹਾਂ ਤੱਕ ਨੇੜੇ ਨਹੀਂ ਆਏਗਾ। ਤੇ ਜਿਨ੍ਹਾਂ ਦੇ ਅੰਦਰ ਪੰਥ ਪ੍ਰਸਤੀ ਹੁੰਦੀ ਹੈ, ਜਿਹੜੇ ਪੰਥ ਲਈ ਜਿਉਂਦੇ ਨੇ, ਪੰਥ ਦੇ ਸਥਾਨਾਂ ਲਈ ਜਿਉਂਦੇ ਨੇ, ਪੰਥ ਦੇ ਸਥਾਨਾਂ ਲਈ ਮਰਦੇ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ। ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਬੜੀ ਵੱਡੀ ਕੁਰਬਾਨੀ ਹੈ। ਉਹਨਾਂ 'ਚ ਪੰਥ ਪ੍ਰਸਤੀ ਸੀ ਤੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਲਈ ਜਾ ਕੇ ਸ਼ਹੀਦ ਹੋ ਗਏ। ਇਤਿਹਾਸ ਪੜ੍ਹੀਏ, ਰੌਂਗਟੇ ਖੜ੍ਹੇ ਕਰ ਦੇਣ ਵਾਲੇ ਇਤਿਹਾਸ ਹੈ ਇਹਨਾਂ ਯੋਧਿਆਂ ਦਾ। ਬਾਬਾ ਮਹਿਤਾਬ ਸਿੰਘ ਜੀ ਦਾ ਕਿਵੇਂ ਘਰ ਘਾਟ ਉਜਾੜਿਆ ਸੀ ਹਕੂਮਤ ਨੇ ਤੇ ਕਿਵੇਂ ਇਹਨਾਂ ਦਾ ਪਰਿਵਾਰ ਜਿਹੜਾ ਹੈ ਉਸ ਘੇਰੇ ਦੇ ਵਿੱਚੋਂ ਬਚ ਕੇ ਨਿਕਲਿਆ ਸੀ। ਪਰ ਉਹਨਾਂ ਮੁਗਲਾਂ ਦੇ ਸਿਪਾਹੀਆਂ ਨੇ ਇਹਨਾਂ ਦੇ ਪਰਿਵਾਰ ਨੂੰ ਘੇਰਿਆ ਤੇ ਘੇਰ ਕੇ ਕੋਹ ਕੋਹ ਕੇ ਜਿਹੜਾ ਸੀ ਉਹ ਕਤਲ ਕੀਤਾ ਸੀ। ਇੱਕ ਸਿਰਫ ਤੇ ਸਿਰਫ ਬਾਬਾ ਮਹਿਤਾਬ ਸਿੰਘ ਜੀ ਮੀਰਾਂਕੋਟ ਦਾ ਇੱਕ ਪੁੱਤਰ ਸੀ ਬਾਬਾ ਰਾਏ ਸਿੰਘ, ਜਿਹੜਾ 2.5-3 ਸਾਲ ਦਾ ਸੀ, ਉਹ ਵੀ ਸਰ੍ਹੋਂ 'ਚ ਸੁੱਟ ਦਿੱਤਾ ਸੀ ਤੇ ਉਹ ਬਚ ਗਿਆ ਸੀ। ਸਾਗ ਤੋੜਨ ਵਾਲੀ ਉਹਨੂੰ ਆਪਣੇ ਨਾਲ ਲੈ ਗਈ ਸੀ।
ਬੰਦ ਕਰ, ਬੰਦ ਕਰ।
ਸਿੰਘ ਜੀ ਮੀਰਾਂਕੋਟ ਦਾ ਪੋਤਰਾ ਭਾਈ ਰਤਨ ਸਿੰਘ ਭੰਗੂ, ਜਿਹਨੇ ਪੰਥ ਪ੍ਰਕਾਸ਼ ਲਿਖਿਆ ਔਰ ਜਿਹਦਾ ਪੰਥ ਪ੍ਰਕਾਸ਼ ਬੁੱਢਾ ਜੋਹੜ ਦੇ ਜੰਗਲਾਂ ਦੇ ਵਿੱਚ ਸਿੰਘਾਂ ਨੇ ਜਿਹੜਾ ਜੀਵਨ ਬਤੀਤ ਕੀਤਾ, ਉਹਦੀ ਗਾਥਾ ਸਾਨੂੰ ਦੱਸਦਾ। ਕਿੱਥੋਂ ਪਤਾ ਲੱਗਣਾ ਸੀ ਸਾਨੂੰ ਕਿ ਬੁੱਢਾ ਜੋਹੜ ਦੇ ਜੰਗਲਾਂ ਦੇ ਵਿੱਚ ਸਿੰਘਾਂ ਨੇ ਕਿਵੇਂ ਵਕਤ ਕੱਟਿਆ? ਕਿਵੇਂ ਪਤਾ ਲੱਗਣਾ ਸੀ? ਕਿੱਥੋਂ ਪੜ੍ਹਨਾ ਸੀ ਅਸੀਂ? ਸਾਨੂੰ ਕਿਹਨੇ ਦੱਸਣਾ ਸੀ ਕਿ ਰਾਜਸਥਾਨ ਦੇ ਵਿੱਚ ਬੁੱਢਾ ਜੋਹੜ ਦੀ ਧਰਤੀ ਹੈ ਜਿੱਥੇ ਸਿੰਘਾਂ ਨੇ ਬਸੇਰਾ ਕੀਤਾ ਸੀ? ਇਹ ਸਾਨੂੰ ਪਤਾ ਲੱਗਿਆ ਬਾਬਾ ਮਹਿਤਾਬ ਸਿੰਘ ਮੀਰਾਂਕੋਟ ਦੇ ਪੋਤਰੇ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦੇ।
ਇਹ ਕੁਰਬਾਨੀਆਂ ਨੇ ਸਿੰਘਾਂ ਦੀਆਂ, ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਬਾਬਾ ਮਹਿੰਦਰ ਸਿੰਘ, ਜਿਨ੍ਹਾਂ ਨੇ ਹਰ ਪੰਥਕ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ, ਉਹ ਆਪਣੇ ਇਤਿਹਾਸ ਤੋਂ ਵਾਕਫ ਸਨ। ਪਰ ਮੈਨੂੰ ਪਤਾ ਲੱਗਿਆ ਕਿ ਆਖਰੀ ਸਮੇਂ ਦੇ ਉੱਤੇ ਇਹਨਾਂ ਨੇ ਇੱਛਾ ਪਤਾ ਕੀ ਰੱਖੀ? ਕਹਿੰਦੇ ਚਲੇ ਜਾਣਾ ਹੈ, ਮੇਰੇ ਨਾਲ ਖਲੋਤੇ ਨੇ ਮੰਗਿਆ ਨੂੰ, ਚਲੇ ਜਾਣਾ ਹੈ। ਕਹਿੰਦੇ ਜਾਣ ਤੋਂ ਪਹਿਲਾਂ ਇੱਕ ਤਮੰਨਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨੇ ਆ ਤੇ ਇਸ਼ਨਾਨ। ਤੇ ਆਪਣੇ ਚਲਾਣੇ ਤੋਂ ਕੁਝ ਦਿਨ ਪਹਿਲਾਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਕੇ ਆਏ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਕਰਾ ਕੇ ਤੇ ਉਹਦੀ ਸਮਾਪਤੀ ਕਰਵਾ ਕੇ ਆਏ ਤੇ ਕੁਝ ਦਿਨਾਂ ਬਾਅਦ ਹੀ ਉਹ ਸੰਸਾਰ ਵਿੱਚ ਚਲੇ ਗਏ। ਤੇ ਉਹਨਾਂ ਨੇ ਜਿਹੜਾ ਪੰਥ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ, ਉਹਦੇ ਗਵਾਹ ਆ ਭਾਈ ਤੇਜਿੰਦਰਪਾਲ ਤੇ ਮੈਂ, ਹੋਰ ਬਹੁਤ ਸਾਰੇ ਬੈਠੇ ਨੇ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਮੈਂ ਫੇਰ ਜਿਨ੍ਹਾਂ ਨੂੰ ਵੀ ਬਾਬਾ ਜੀ ਨੇ ਸੇਵਾ ਸੌਂਪੀ ਹੈ, ਮੈਂ ਇਹੋ ਅਪੀਲ ਕਰਾਂਗਾ ਕਿ ਬਾਬਾ ਮਹਿੰਦਰ ਸਿੰਘ ਤਾਂ ਅਸੀਂ ਨਹੀਂ ਬਣ ਸਕਦੇ, ਲੇਕਿਨ ਜੋ ਉਹਨਾਂ ਨੇ ਪੁੰਨ ਪਾਏ ਨੇ, ਜੋ ਉਹਨਾਂ ਨੇ ਲੀਕਾਂ ਵਾਹ ਦਿੱਤੀਆਂ ਨੇ, ਉਹਨਾਂ ਲੀਕਾਂ ਵਾਸਤੇ ਅਸੀਂ ਦਾ ਯਤਨ ਕਰਨਾ ਹੈ ਔਰ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈ ਉਹ ਅੱਗੇ ਵਧਣਾ ਹੈ ਔਰ ਇਸ ਸਥਾਨ ਨੂੰ ਹੋਰ ਵੀ ਜਿਹੜਾ ਹੈ ਉਹ ਸ਼ਾਨਦਾਰ ਜਿਹੜਾ ਹੈ ਬਣਾਉਣਾ ਹੈ। ਮੈਂ ਇਹੋ ਹੀ ਉਮੀਦ ਕਰਦਾ, ਮੈਂ ਬਾਬਾ ਜੀ ਨੂੰ ਬੇਨਤੀ ਕਰਦਾ, ਜਦੋਂ ਸਮਾਗਮ ਹੁੰਦਾ ਨਾ ਸਾਲਾਨਾ, ਉਦੋਂ ਇੱਥੇ ਗਰਮੀ ਬਹੁਤ ਹੁੰਦੀ ਹੈ। ਸਤੰਬਰ ਦਾ ਮਹੀਨਾ ਆ ਜਾਂਦਾ ਹੈ, ਪਰ ਗਰਮੀ ਬਹੁਤ ਹੁੰਦੀ ਹੈ। ਮਹਾਰਾਜ ਸੁੱਖ ਰੱਖੇ, ਬਾਬਾ ਜੀ ਤੋਂ ਬੇਨਤੀ ਕਰਾਂਗੇ ਕਿ ਅਗਲੇ ਸਾਲ ਨੂੰ, ਇਸ ਸਾਲ ਦਾ ਨਹੀਂ, ਇੱਥੇ ਕੋਈ ਵਧੀਆ ਸੋਹਣਾ ਜਿਹੜਾ ਹੈ ਕੋਈ ਸ਼ੈੱਡ ਪੈ ਜਾਏ। ਅੱਜ ਕੱਲ੍ਹ ਬਹੁਤ ਵੱਡੇ ਕਨਸੈਪਟ ਆਏ ਨੇ, ਵੱਡੇ ਵੱਡੇ ਗਾਰਡਨਾਂ ਦੇ ਉੱਤੇ ਬੜੀ ਖੂਬਸੂਰਤ ਸ਼ੈੱਡ ਜਿਹੜੇ ਨੇ ਉਹ ਪੈ ਜਾਂਦੇ ਨੇ, ਮਾਹੌਲ ਬਣ ਜਾਂਦੇ ਨੇ। ਤੇ ਹੁਣ ਕੰਕਰੀਟ ਤੇ ਬਜਰੀ ਦਾ ਜਿਹੜਾ ਨਾ ਘਰ ਬਣਾਉਣ ਦਾ ਜ਼ਮਾਨਾ ਜਿਹੜਾ ਉਹ ਜਾ ਰਿਹਾ ਹੈ। ਮੈਂ ਵੀ ਦੇਖੀ ਗਈ, 100 ਸਾਲ ਪਹਿਲਾਂ ਆਈ, ਉਹ ਸਾਡੇ ਭਾਰਤ ਦੇ ਵਿੱਚ ਵੀ ਆ।
ਸਤਿ ਸ੍ਰੀ ਅਕਾਲ।
ਇੱਕ ਨਵੀਂ ਕਿਸਮ ਦਾ, ਇੱਥੇ ਆਧੁਨਿਕ ਕਿਸਮ ਦਾ ਇੱਕ ਸ਼ੈੱਡ ਜਿਹੜਾ ਹੈ, ਹਾਲ ਬਣੇ, ਜਿਸ ਬੈਠ ਕੇ ਉਸ ਹਾਲ ਦੇ ਵਿੱਚ ਗਰਮੀ ਤੋਂ ਰਹਿਤ ਕੇ ਵਿਦਵਾਨਾਂ ਦੇ ਵਿਚਾਰ ਤੇ ਕੀਰਤਨ ਜਿਹੜਾ ਹੈ ਉਹ ਸੁਣ ਸਕੀਏ। ਇਹ ਮੈਂ ਬੇਨਤੀ ਕਰੂੰਗਾ ਬਾਬਾ ਜੀ ਨੂੰ ਕਿ ਜ਼ਰੂਰ ਆਪਾਂ ਧਿਆਨ ਦੇਣਾ ਤਾਂ ਕਿ ਸੰਗਤਾਂ ਨੂੰ ਜਿਹੜਾ ਹੈ ਔਖ ਨਾ ਹੋਵੇ ਤੇ ਬਹੁਤ ਸੋਹਣੇ ਢੰਗ ਦੇ ਨਾਲ ਇਹ ਸਥਾਨ ਜਿਹੜਾ ਆਬਾਦ ਹੋਵੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬਾਬਾ ਮਹਿੰਦਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸੋ ਹੁਣ ਮੈਂ ਬੇਨਤੀ